ਕੋਈ ਪਾਰਟੀ ਚੰਗੀ ਨਹੀਂ ਹੁੰਦੀ, ਕੋਈ ਪਾਰਟੀ ਮਾੜੀ ਨਹੀਂ ਹੁੰਦੀ। ਇਹ ਤਾਂ ਜਿਹੜੇ ਉਹਨੂੰ ਚਲਾਉਂਦੇ ਹੁੰਦੇ ਨੇ ਮੇਰੇ ਵਰਗੇ, ਉਹ ਚੰਗੇ ਜਾਂ ਮਾੜੇ ਹੁੰਦੇ ਨੇ। ਜਿਹੜੇ ਪਾਰਟੀ ਨੂੰ ਚਲਾਉਂਦੇ ਹੁੰਦੇ ਨੇ, ਉਹ ਚੰਗੇ ਜਾਂ ਮਾੜੇ ਹੋ ਸਕਦੇ ਨੇ। ਆਰਗੇਨਾਈਜੇਸ਼ਨਸ, ਪਾਰਟੀਆਂ ਕਦੇ ਉੱਤੇ ਥੱਲੇ ਨਹੀਂ ਹੁੰਦੀਆਂ। ਨਾ ਕਿਸੇ ਨੂੰ ਮਾੜਾ ਬੋਲਿਆ ਕਰੋ, ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਮਾੜਾ ਬੋਲਣ ਦੀ। ਸਿਰਫ ਆਪਦੇ ਕੰਮ ਪ੍ਰਤੀ ਜਿਹੜੀ ਆਪਾਂ ਆਪਦੀ ਨਿਗਾਹ ਰੱਖੀਏ, ਆਪਦੇ ਕੰਮਾਂ ਦੀ ਸੋਚ ਦੇ ਉੱਤੇ ਨਿਗਾਹ ਰੱਖੀਏ, ਤਾਂ ਕਿ ਆਪਾਂ ਵਧੀਆ ਤਰੀਕੇ ਨਾਲ ਆ ਜਿਹੜਾ ਉਹ ਆਪਦੇ ਹਲਕੇ ਦੀ ਡਿਵੈਲਪਮੈਂਟ ਕਰੀਏ। ਤੇ ਗੁਰੂ ਮਹਾਰਾਜ, ਆਖਰੀ ਚ ਇੱਕ ਚੀਜ਼ ਕਹਾਂਗਾ, ਰੱਬ ਨੇ ਮੇਰੀਆਂ ਬਹੁਤ ਸੁਣੀਆਂ ਨੇ, ਬਹੁਤ ਸੁਣੀਆਂ ਨੇ ਰੱਬ ਨੇ ਅੱਜ ਤੱਕ ਮੇਰੀਆਂ, ਤੇ ਦਿਲੋਂ ਝੋਲੀ ਅੱਡ ਕੇ ਮੰਗ ਰਿਹਾ ਵੀ ਦੁਬਾਰੇ ਮੁੱਖ ਮੰਤਰੀ ਦੇ ਸਾਹਮਣੇ ਸਤਾਈ ਚ ਪੇਚਾ ਪਵਾ ਦੀਂ, ਉਰੋਂ ਮੁੱਖ ਮੰਤਰੀ ਜਾਵੇ ਨਾ, ਉਰੋਂ ਕਿਸੇ ਹੋਰ ਸੀਟ ਵੱਲ ਨਾ ਜਾਵੇ, ਉਹ ਇੱਥੋਂ ਹੀ ਲੜਨਾ ਚਾਹੀਦਾ। ਫੇਰ ਸਵਾਦ ਆਊਗਾ, ਫੇਰ ਗੁਰੂ ਮਹਾਰਾਜ ਦਾ, ਚਾਹੇ ਹਾਰ ਜਾਂ ਜਿੱਤਣ ਹਾਰਨ ਦੀ ਗੱਲ ਨਹੀਂ, ਪਰ ਜੋ ਘਾਟ ਵਾਧ ਮੈਨੂੰ ਲੱਗਦਾ ਵੀ ਮੇਰੇ ਚ ਉਦੋਂ ਰਹਿ ਗਈ ਨਾ, ਉਹ ਪੂਰੀ ਕਰਕੇ ਦਿਖਾਊਂਗਾ। ਬਾਕੀ ਵਾਹਿਗੁਰੂ ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਹਰੇਕ ਦੀ ਦਿਨ ਰਾਤ ਤੁਹਾਡੀਆਂ ਤਰੱਕੀਆਂ ਹੋਣ, ਸਾਰਿਆਂ ਦੇ ਕੰਮਾਂ 'ਚ ਜਿਹੜੀ ਫਤਿਹ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਮਿਸ਼ਨ ਦੋ ਹਜ਼ਾਰ ਸਤਾਈ ਦੇ ਤਹਿਤ ਸਾਡੇ ਹਲਕਾ ਧੂਰੀ ਦੇ ਕੋਆਰਡੀਨੇਟਰ ਜਿਸ ਸਾਨੂੰ ਲਗਾਇਆ ਗਿਆ, ਅਸੀਂ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬੜੇ ਵੜਿੰਗ ਜੀ, ਸਾਡੀ ਸਮੁੱਚੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ ਵੀ ਸਾਡੇ ਦਲਵੀਰ ਗੋਲਡੀ ਨੇ ਥੋੜ੍ਹਾ ਜਿਹਾ ਸ- ਸਮੇਂ ਦੇ ਵਿੱਚ ਐਡਾ ਵੱਡਾ ਇਕੱਠ ਕਰਿਆ, ਕਿਉਂਕਿ ਅੱਜ ਵਰਕਰਾਂ ਦਾ ਕਾਂਗਰਸ ਪ੍ਰਤੀ ਦਿਨੋਂ ਦਿਨ ਮੋਹ ਵੱਧ ਰਿਹਾ। ਜਿਹੜੀ ਸਾਡੀ ਅੱਜ ਮੁੱਖ ਮੀਟਿੰਗ ਸੀ ਵੀ ਅਸੀਂ ਬੂਥ ਲੈਵਲ ਤੇ ਕਮੇਟੀਆਂ ਬਣਾਉਣੀਆਂ, ਮੰਡਲ ਮੰਡਲ ਬਣਾਉਣੇ ਨੇ, ਬਲਾਕ ਦੇ ਵਿੱਚ ਇਕੱਤੀ ਇਕੱਤੀ ਮੈਂਬਰੀ ਕਮੇਟੀ ਬਣਾ ਕੇ ਉਹ ਅਸੀਂ ਹਾਈ ਕਮਾਂਡ ਨੂੰ ਭੇਜਣੀ ਆ। ਇਹ ਇੱਥੇ ਵਰਕਰਾਂ ਦੀ ਡਿਊਟੀ ਲਗਾਈ ਗਈ ਹੈ।
ਕੋਆਰਡੀਨੇਟਰ ਸਾਹਿਬ, ਇੱਕ ਸਵਾਲ ਹੈ ਵੀ ਤੁਹਾਡਾ ਜਿਵੇਂ ਨਾਂ ਤੋਂ ਸ਼ੋਅ ਹੁੰਦਾ ਵੀ ਤੁਹਾਡੀ ਕੋਆਰਡੀਨੇਸ਼ਨ ਕਰਾਉਣਾ ਤੁਹਾਡਾ ਚੈਲੰਜ ਰਹੂਗਾ। ਜਿਵੇਂ ਧੂਰੀ ਵਿੱਚ ਦੇਖਿਆ ਜਾਂਦਾ ਵੀ ਕਈ ਹੋਰ ਤਰ੍ਹਾਂ ਦੇ ਵੀ ਲੀਡਰ ਆਪਣੀ ਪਾਰਟੀ ਦੇ ਵਿੱਚ ਸਾਈਮਲਟੇਨੀਅਸਲੀ ਐਕਟੀਵਿਟੀਜ਼ ਕਰ ਰਹੇ ਨੇ, ਉਹਨਾਂ ਨੂੰ ਕਿੱਦਾਂ ਤੁਹਾਡਾ ਤੁਸੀਂ ਉਹਦੇ ਵਾਸਤੇ ਕੋਈ ਪਲਾਨ ਕਰ ਰਹੇ ਹੋ ਠੀਕ ਕਰਨ ਵਾਸਤੇ ਤਾਂ ਕਿ ਨੁਕਸਾਨ ਨਾ ਹੋਵੇ ਪਾਰਟੀ ਦਾ?
ਕੋਈ ਪਾਰਟੀ ਦਾ ਨੁਕਸਾਨ ਨਹੀਂ ਹੁੰਦਾ ਜੀ। ਪਾਰਟੀ ਹੈ ਜਿਹੜੀ ਸਾਡੀ, ਉਹ ਬਹੁਤ ਵੱਡੀ ਆ। ਵੀ ਜਿਹੜਾ ਟਿਕਟ ਮੰਗਣਾ ਹਰੇਕ ਦਾ ਮੌਲਿਕ ਅਧਿਕਾਰ ਆ। ਅਸੀਂ ਪਿੰਡਾਂ ਦੇ ਵਿੱਚ ਜਾਵਾਂਗੇ ਵੀ ਜਿਹਨੂੰ ਵਰਕਰ ਚਾਹਣਗੇ, ਹਾਈ ਕਮਾਂਡ ਨੇ ਉਹਨੂੰ ਟਿਕਟ ਦੇਣੀ ਆ, ਕਿਉਂਕਿ ਸਾਡਾ ਤਾਂ ਇੱਕੋ ਮਕਸਦ ਆ, ਬੂਥ ਮੰਡਲ ਤੇ ਮੰਡਲ ਪ੍ਰਧਾਨ, ਬੂਥ ਲੈਵਲ, ਬਲਾਕ ਕਮੇਟੀਆਂ, ਪਹਿਲਾਂ ਇਹਨਾਂ ਨੂੰ ਕਾਇਮ ਕਰਨ।
ਬਾਹਰੋਂ ਆ ਉਰੇ ਖੜ ਜਾਵਾਂਗੇ ਸਾਰੇ ਜਣੇ, ਨਾਲ ਹੀ ਹੋ ਜਾਣਗੇ ਸਾਰੇ, ਆਪਾਂ ਇੱਧਰੋਂ ਆ ਜਾਂਗੇ। ਹਾਂ,
ਇਹਦਾ ਹੋ ਗਈ।
ਬਿੰਨੀ ਸਾਹਿਬ, ਓਕੇ। ਹੁਣ ਆਪਾਂ ਇੱਧਰ ਆ ਜਾਓ ਮੋੜ ਸਾਹਿਬ।
ਹਲਕੇ ਦੀ ਡਿਵੈਲਪਮੈਂਟ ਕਰਾਈ ਆ। ਆਪਣੇ ਹਲਕੇ ਵਿੱਚ ਵਾਲੀਬਾਲ ਦੇ ਗਰਾਊਂਡ ਬਣਾਉਣ ਦਾ ਜੇ ਮਾਣ ਹਾਸਲ ਹੋਇਆ, ਚੌਂਹਠ ਵਾਲੀਬਾਲ ਦੇ ਗਰਾਊਂਡ ਬਣਾਏ ਨੇ। ਧੂਰੀ ਹਲਕੇ ਲਈ ਵੀ ਸਟੇਡੀਅਮ ਦੀ ਬਹੁਤ ਵੱਡੀ ਗ੍ਰਾਂਟ ਆ ਗਈ ਸੀ, ਜਗ੍ਹਾ ਨਾ ਮਿਲਣ ਕਰਕੇ ਉਹ ਗ੍ਰਾਂਟ ਮੁੜ ਗਈ। ਅੱਜ ਤੱਕ ਜਗ੍ਹਾ ਦੀ ਪ੍ਰੋਬਲਮ ਸੀ, ਜ਼ਮੀਨ ਸਟੇਡੀਅਮ ਲਈ ਦੇ ਦਿੱਤੀ ਜਾਵੇ ਇਸ ਕਾਲਜ ਦੇ ਕੋਲੇ, ਪਰ ਉਹ ਥੋੜਾ ਜਿਹਾ ਹੁਣ ਆਪਦੇ ਉਹਨਾਂ ਦਾ ਆਪਦਾ ਹਿਸਾਬ ਕਿਤਾਬ ਆ, ਤਾਂ ਜਿਹੜੇ ਕੰਮਾਂ ਦੀ ਕਸਰ ਰਹਿ ਗਈ ਉਹ ਆਉਣ ਵਾਲੇ ਸਮੇਂ 'ਚ ਇਹ ਦਿਨ ਰਾਤ ਮਿਹਨਤ ਕਰਕੇ ਕੰਮ ਕਰਾ ਕੇ ਆਪਣੇ ਹਲਕੇ ਦੀ ਨੁਹਾਰ ਬਦਲਣਗੇ।
ਉਹਨਾਂ ਤੋਂ ਬਾਅਦ ਮੌੜ ਸਾਹਿਬ ਦਾ ਔਰ ਸਾਰੀ ਸੰਗਤ ਦਾ ਐਮਐਲਏ ਸਾਹਿਬ ਵੀ ਧੰਨਵਾਦ ਕਰਨਗੇ। ਸੋ ਹੁਣ ਮੈਂ ਵਿਸ਼ੇਸ਼ ਤੌਰ ਤੇ ਬੇਨਤੀ ਕਰੂੰਗਾ ਗੁਰਮੇਲ ਸਿੰਘ ਜੀ ਮੌੜ ਨੂੰ ਵੀ ਉਹ ਮਾਈਕ ਤੇ ਆਉਣ ਔਰ ਆਪਣੀ ਵਿਚਾਰਧਾਰਾ ਸਾਡੇ ਅੱਗੇ ਰੱਖਣ।
ਸਾਡੇ ਕਾਂਗਰਸ ਪਾਰਟੀ ਦੇ ਜੋ ਕਿ ਸੁਨਾਮ ਤੋਂ ਕੋਆਰਡੀਨੇਟਰ ਲਗਾਏ ਗਏ ਨੇ ਪੀਸੀਸੀ ਵੱਲੋਂ ਗੁਰਪਿਆਰ ਧੂਰਾ ਜੀ, ਫਿਰ ਆਪਣੇ ਮੰਡਲ ਪ੍ਰਧਾਨ ਬਣਨਗੇ। ਮੰਡਲ ਪ੍ਰਧਾਨ ਦੇ ਬਾਅਦ ਫਿਰ ਸਾਨੂੰ ਕਹਿਣਾ ਨਹੀਂ ਪੈਂਦਾ ਜਦੋਂ ਆਪਾਂ ਬੂਥ ਲੈਵਲ ਤੇ ਵਗ ਵੀ ਐਮਐਲਏ ਕਿਹੜੀ ਪਾਰਟੀ ਦਾ ਬਣੂਗਾ। ਦੂਜੀਆਂ ਪਾਰਟੀਆਂ ਵਾਲੇ ਕਹਿਣਗੇ ਧੂਰੀ ਦੇ ਵਿੱਚ ਐਮਐਲਏ ਕਾਂਗਰਸ ਪਾਰਟੀ ਦਾ ਬਣੂਗਾ। ਆਏਗੇ ਨਹੀਂ। ਜੋ ਸਾਡੇ ਪੰਜਾਬ ਪਾਰਟੀ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹ ਬੜੀ ਹਰੇਕ ਹਲਕੇ ਦੇ ਵਿੱਚ ਦਸ ਬਾਰਾਂ ਬੰਦੇ ਟਿਕਟਾਂ ਮੰਗਣ ਵਾਲੇ, ਟਿਕਟ ਪਾਰਟੀ ਟਿਕਟ ਮਿਲ ਗਈ ਵੀ ਉਹਨੂੰ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ। ਅੱਜ ਆਪਾਂ ਗੋਲਡੀ ਦੀ ਵੀ ਡਿਊਟੀ ਇਹਦੇ ਪਿੰਡ ਦੇ ਵਿੱਚ ਆਮ ਵਰਕਰ ਵਜੋਂ ਲਾਉਣਾ ਹੈ। ਜਦੋਂ ਟਿਕਟਾਂ ਮੰਗਣ ਵਾਲੇ ਆਮ ਵਰਕਰ ਵਜੋਂ ਵਰਕਰਾਂ ਦੇ ਨਾਲ ਕੰਮ ਕਰਨਗੇ ਵੀ ਬੰਦਾ ਹਾਰ ਜੂ। ਅੱਜ ਤੋਂ ਤੁਸੀਂ ਮੇਰੀ ਗੱਲ ਲਿਖ ਲਿਓ, ਤੁਸੀਂ ਮੈਥੋਂ ਸੀਨੀਅਰ ਵੀ ਬਹੁਤੇ ਬੈਠੇ ਹੋ, ਮੈਥੋਂ ਜੂਨੀਅਰ ਵੀ ਹੋਣਗੇ। ਜਦੋਂ ਆਪਾਂ ਬੂਥ ਕਮੇਟੀਆਂ ਬਣਾਤੀਆਂ, ਸਾਨੂੰ ਅੱਗੇ ਵੀ ਕੰਮ ਸੀ ਨਾ ਚੱਲੇ।
ਅੱਛਾ, ਜਾਣਾ ਤੁਸੀਂ? ਓਕੇ ਬਈ।
ਮੀਟਿੰਗ ਦਾ ਕੀ ਮਕਸਦ ਪਰਪਸ ਸੀ ਅੱਜ?
ਅੱਜ ਜਿਹੜੇ ਸਾਡੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਹਰੇਕ ਵਿਧਾਨ ਸਭਾ ਦੇ ਵਿੱਚ ਕੋਆਰਡੀਨੇਟਰ ਸਾਹਿਬਾਨਾਂ ਨੂੰ ਨਿਯੁਕਤ ਕੀਤਾ ਗਿਆ ਤੇ ਸਾਡੇ ਉਰੇ ਮੌੜ ਸਾਹਿਬ ਜਿਹੜੇ ਕੋਆਰਡੀਨੇਟਰ ਲਾਏ ਨੇ ਤੇ ਨਾਲ ਹੀ ਸੁਨਾਮ ਦੇ ਵਿੱਚ ਗੁਰਪਿਆਰ ਧੂਰਾ ਜੀ ਨੂੰ, ਸਾਡੇ ਧੂਰੀ ਨਾਲ ਸੰਬੰਧਿਤ ਨੇ, ਸੀਨੀਅਰ ਕਾਂਗਰਸੀ ਲੀਡਰ ਨੇ, ਇਹਨਾਂ ਨੂੰ ਸੁਨਾਮ ਲਾਇਆ ਗਿਆ ਤੇ ਦੋਨਾਂ ਦਾ ਸਨਮਾਨ ਤੇ ਸਤਿਕਾਰ ਕਰਨਾ ਸੀ ਤੇ ਨਾਲ ਹੀ ਮੌੜ ਸਾਹਿਬ ਨੇ ਸਾਨੂੰ ਦੱਸਣਾ ਸੀਗਾ ਕਿ ਕਿਸ ਤਰੀਕੇ ਨਾਲ ਆ ਜਿਹੜਾ ਅਸੀਂ ਇੱਥੇ ਕੰਮਕਾਜ ਜਿਹੜਾ ਕਰਨਾ, ਇਹਨਾਂ ਨੂੰ ਉਸ ਤਰੀਕੇ ਨਾਲ ਜਿਹੜੀਆਂ ਲਿਸਟਾਂ ਵਗੈਰਾ ਮੁਹੱਈਆ ਕਰਵਾਉਣੀਆਂ ਨੇ ਤਾਂ ਕਿ ਹਰੇਕ ਹਫਤੇ ਜਿਹੜੀ ਅਸੀਂ ਹਲਕੇ ਦੀ ਉਹ ਵਧੀਆ ਤਰੀਕੇ ਨਾਲ ਜਿਹੜੀ ਸਾਰੇ ਵਰਕਰ ਸਾਹਿਬਾਨ ਨਾਲ ਜਿਹੜੀ ਮੀਟਿੰਗ ਕਰ ਸਕੀਏ।
ਦੋ ਹਜ਼ਾਰ ਸਤਾਈ ਦਾ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ?
ਹਾਂ, ਇਹ ਸਾਰੀ ਜਿਹੜੀ ਮੁਹਿੰਮ ਆ ਇਹ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਹੀ ਆ ਤੇ ਮੈਂ ਧੰਨਵਾਦ ਕਰਦਾ ਸਾਡੇ ਸਾਰੇ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ ਜਿਹੜੀ ਮੇਰੇ ਨਾਲ ਖੜੀ ਆ ਤੇ ਬਹੁਤ ਵਧੀਆ ਤਰੀਕੇ ਨਾਲ ਦੇਖੋ ਇਹ ਇੱਕ ਝੂਠ ਬੋਲ ਕੇ ਜਿਹੜੀ ਸਰਕਾਰ ਲੈ ਕੇ ਆਏ ਸੀਗੇ, ਉਹ ਜੱਗ ਜ਼ਾਹਰ ਹੋ ਗਿਆ ਹੁਣ ਸਾਰੀਆਂ ਚੀਜ਼ਾਂ। ਇਹ ਤਾਂ ਧੂਰੀ ਆ ਜਿੱਥੇ ਸਰਕਾਰ ਨੂੰ ਮੁੱਖ ਜਿਹੜੇ ਮੁੱਖ ਮੰਤਰੀ ਸਾਹਿਬ ਇੱਥੋਂ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਦਾ ਇਹ ਹਲਕਾ। ਸੋ ਇੱਥੇ ਦੇ ਲੋਕਾਂ ਨੂੰ ਜੇ ਤੁਸੀਂ ਮਾਰਕੀਟ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਇੱਥੇ ਦੀਆਂ ਹੀ, ਜਿਵੇਂ ਸਾਡੇ ਸ਼ੂਗਰ ਮਿੱਲ ਜਿਹੜਾ ਉੱਨੀ ਸੌ ਚੁਰੰਜਾ ਦਾ ਚੱਲ ਰਿਹਾ ਸੀ, ਸਾਡੇ ਧੂਰੀ ਦੀ ਸ਼ਾਨ ਸੀ, ਉਹ ਬੰਦ ਹੋ ਚੁੱਕਿਆ। ਤੇ ਸਾਡੇ ਧੂਰੀ ਦੇ ਵਿੱਚ ਜਿਹੜਾ ਸੂਆ ਧੱਕੇ ਨਾਲ ਹੀ ਉਹਨੂੰ ਚਾਰ ਚਾਰ ਫੁੱਟ ਕਵਰ ਕਰਕੇ ਇੰਨਾ ਉੱਚਾ ਕਰ ਦਿੱਤਾ ਗਿਆ, ਉਹ ਨਾ ਪਾਰਕਿੰਗ ਦੇ ਲਈ ਸਹੂਲਤ ਦੇ ਰਿਹਾ। ਤੇ ਸਾਡੇ ਇੱਥੇ ਜਿੰਨੇ ਵੀ ਜੇ ਮਾਰਕਫੈੱਡ ਦਾ ਪਾਰਕ ਦੀ ਗੱਲ ਕਰੀਏ, ਉਹ ਵੀ ਉੱਥੇ ਦਾ ਉੱਥੇ ਹੀ ਖੜਾ ਹਜੇ ਤੱਕ। ਜੇ I T I ਜਿਹੜੀ ਅਸੀਂ ਨੇ ਪਾਸ ਕਰਵਾਈ ਸੀ ਮੁਲਵਾਲ ਸਾਹਿਬ ਦੇ ਵਿਖੇ, ਉਹ ਵੀ ਸਾਡੀ I T I ਹਜੇ ਤੱਕ ਨਹੀਂ ਚਾਲੂ ਹੋ ਸਕੀ। ਸੋ ਮੇਰੇ ਕਹਿਣ ਦਾ ਮਤਲਬ ਵੀ ਇੱਕ ਵੀ ਚੀਜ਼ ਇਹਨਾਂ ਵੱਲੋਂ ਸਾਢੇ ਤਿੰਨ ਸਾਲਾਂ ਦੇ ਵਿੱਚ ਧੂਰੀ ਹਲਕੇ ਨੂੰ ਨਹੀਂ ਦਿੱਤੀ ਗਈ।
ਧੂਰੀ ਦੇ ਓਵਰਬ੍ਰਿਜ ਨੂੰ ਲੈ ਕੇ ਮੁੱਖ ਮੰਤਰੀ ਤੇ ਰਵਨੀਤ ਬਿੱਟੂ ਆਹਮੋ ਸਾਹਮਣੇ ਨੇ। ਉਹ ਬਿਆਨ ਦੇ ਇੱਕ ਸਾਲ ਤੱਕ ਬਣੂਗਾ, ਕੋਈ ਤਿੰਨ ਮਹੀਨਿਆਂ 'ਚ ਬਣੂਗਾ, ਕੀ ਕਹਿਣਾ ਤੁਸੀਂ?
ਇਹ ਸਿਰਫ ਵਾਹ ਵਾਹ ਖੱਟਣੀ ਆ ਜਿਹੜੀ, ਕਿਉਂਕਿ ਉੱਥੋਂ ਦੀ ਓਵਰਬ੍ਰਿਜ ਕੱਢਣਾ ਬਾਜ਼ਾਰ ਦੇ ਵਿੱਚੋਂ ਸਦਰ ਬਾਜ਼ਾਰ ਦੇ ਉੱਪਰ ਦੀ, ਤਾਂ ਮੈਨੂੰ ਲੱਗਦਾ ਵੀ ਇਹ ਸਾਡੇ ਬਾਜ਼ਾਰ, ਸਾਡੀ ਮਾਰਕੀਟ ਨੂੰ ਬਹੁਤ ਨੁਕਸਾਨ ਹੋਊਗਾ ਇਸ ਚੀਜ਼ ਦਾ। ਤਾਂ ਅਸੀਂ ਨੇ ਉਸ ਟਾਈਮ ਤੇ ਪ੍ਰਪੋਜ਼ਲ ਬਣਾਈ ਸੀ ਤੇ ਇਹ ਬਜਟ ਦੇ ਵਿੱਚ ਵੀ ਅਪਰੂਵਲ ਆ ਗਿਆ ਸੀ, ਪਾਸ ਹੋ ਗਿਆ ਸੀ, ਪਰ ਚੋਣ ਜਾਬਤੇ ਦੇ ਹੋਣ ਕਰਕੇ ਉਦੋਂ ਟੈਂਡਰ ਨਹੀਂ ਇਹਦਾ ਲੱਗ ਸਕਿਆ ਸੀ। ਤੇ ਜਿਹੜੀ ਅੰਬਾਲਾ ਰੇਂਜ ਦੇ ਜਿਹੜੇ ਆਫੀਸਰ ਸਹਿਬਾਨ ਨੇ, ਉਹਨਾਂ ਨੇ ਵੀ ਇੱਥੋਂ ਜਿਹੜਾ ਸਾਰਾ ਪ੍ਰਪੋਜ਼ਲ ਬਣਾ ਕੇ ਭੇਜਤਾ ਸੀ ਵੀ ਇੱਥੇ ਜਿਹੜਾ ਅੰਡਰਪਾਸ ਹੀ ਕਾਮਯਾਬ ਰਹੂਗਾ। ਤਾਂ ਉਹ ਸਿਰਫ ਇਸ ਕਰਕੇ ਨਹੀਂ ਬਣਵਾ ਰਹੇ ਵੀ ਜੇ ਉਹ ਅੰਡਰਪਾਸ ਬਣਵਾਤਾ ਤਾਂ ਉਹਦੇ ਤੇ ਗੋਲਡੀ ਦਾ ਨਾਮ ਆਜੂ। ਤੇ ਇਹਨਾਂ ਨੇ ਚੁਰੰਜਾ ਕਰੋੜ ਰੁਪਈਆ ਲਾ ਕੇ ਇਹ ਕਹਿ ਰਹੇ ਨੇ ਕਿ ਅਸੀਂ ਓਵਰਬ੍ਰਿਜ ਬਣਾ ਰਹੇ ਹਾਂ। ਓਵਰਬ੍ਰਿਜ ਨਾਲ ਉੱਥੇ ਰਿਹਾਇਸ਼ੀ ਏਰੀਆ, ਮਾਰਕੀਟ ਏਰੀਆ, ਸਾਰਿਆਂ ਨੂੰ ਨੁਕਸਾਨ ਹੋਊਗਾ। ਤੇ ਉਸ ਇਹਦੇ ਨਾਲ ਮੈਂ ਤਾਂ ਇਹਨਾਂ ਨੂੰ ਕਹਿਣਾ ਚਾਹੁੰਦਾ, ਇੱਕ ਵਾਰ ਰੀਥਿੰਕ ਕਰ ਲਓ ਕਿ ਜੇ ਤੁਸੀਂ ਅੰਡਰਪਾਸ ਬਣਾ ਦੋਗੇ ਤਾਂ ਇੱਕ ਤਾਂ ਤੁਹਾਡੇ ਪੈਸੇ ਘੱਟ ਲੱਗਣਗੇ ਤੇ ਨਾਲ ਹੀ ਤੁਸੀਂ ਦੋਲੇ ਵਾਲੇ ਫਾਟਕਾਂ ਤੇ ਵੀ ਅੰਡਰਪਾਸ ਬਣਾ ਸਕਦੇ ਹੋ। ਤੁਸੀਂ ਸਾਡੇ ਜੇ ਆਪਾਂ ਇਧਰੋਂ, ਹਾਂਜੀ, ਹਾਂ, ਮਾਣਾ ਵਾਲੇ ਫਾਟਕਾਂ ਤੇ ਵੀ ਤੁਸੀਂ ਜਿਹੜਾ ਅੰਡਰਪਾਸ ਬਣਾ ਸਕਦੇ ਹੋ।
ਮਾਨ ਵਾਲਾ।
ਤਿੰਨ ਅੰਡਰਪਾਸ ਬਣ ਸਕਦੇ ਨੇ ਇਹੀ ਪੈਸਿਆਂ ਦੇ ਵਿੱਚ, ਤਾਂ ਕਿ ਲੋਕਾਂ ਨੂੰ ਇਹਦਾ ਬਹੁਤ ਬੈਨੀਫਿਟ ਹੋ ਜਾਊਗਾ। ਸੋ ਮੇਰੀ ਇਹੀ ਬੇਨਤੀ ਹੈ, ਬਾਕੀ ਸਰਕਾਰ ਆ ਕਰਨਾ ਇਹਨਾਂ ਨੇ ਆਪਦੇ ਤਰੀਕੇ ਨਾਲ ਹੁੰਦਾ ਜੀ।
ਗੋਲਡੀ, ਤੁਸੀਂ ਕਿਹਾ ਸਰਪੰਚੀ ਚੋਣਾਂ ਨੂੰ ਲੈ ਕੇ ਸਵਾਲ ਚੁੱਕੇ ਨੇ ਵੀ ਸਾਡੇ ਵਰਕਰ ਸਾਡੇ ਕੈਂਡੀਡੇਟਾਂ ਨੂੰ ਦੋ ਦੋ ਉਹਦੇ ਹਰਾਇਆ ਵੋਟਾਂ ਤੇ, ਤੇ ਸਰਕਾਰ ਬਣਦੀ ਹੈ ਤੇ ਉਹਨਾਂ ਤੇ ਕਾਰਵਾਈ ਕਰਾਂਗੇ।
ਹਾਂਜੀ, ਹਾਂ, ਬਿਲਕੁਲ ਹੋਊਗੀ ਜੀ। ਸਾਡੇ ਕਈ ਪਿੰਡ ਜਿਹੜੇ ਇਹਨਾਂ ਨੇ ਧੱਕੇ ਨਾਲ ਜਿਹੜੇ ਹਰਾਏ ਗਏ ਨੇ ਤੇ ਉਹਨਾਂ ਦੇ ਕੇਸ ਵੀ ਆਲਰੇਡੀ ਚੱਲ ਰਹੇ ਨੇ, ਤੇ ਕਈ ਸਰਪੰਚ ਸਾਹਿਬਾਨ ਮਨਰੇਗਾ ਦਾ ਇੰਨਾ ਮਿਸਯੂਜ਼ ਕਰ ਰਹੇ ਨੇ, ਆਪਦੇ ਸਾਰੇ ਟੱਬਰ ਦੇ ਮੈਂਬਰ ਨੇ ਜਿਹੜੇ ਉਹ ਭਰਤੀ ਕਰ ਰੱਖੇ ਨੇ। ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ ਕਿ ਇੱਥੇ ਬੁਲਾ ਕੇ ਸਾਰੇ ਬੰਦਿਆਂ ਦਾ ਉਰੇ ਚੈੱਕ ਕਰਿਆ ਜਾਵੇ ਵੀ ਧੂਰੀ ਦੇ ਕੀ ਹਾਲਾਤ ਨੇ। ਮਨਰੇਗਾ ਦੀ ਪੇਮੈਂਟ ਛੇ ਛੇ ਮਹੀਨੇ ਦੀ ਲੇਟ ਹੋ ਗਈ, ਸਾਡੇ ਵਪਾਰੀ ਵਰਗ ਦਾ ਕੋਈ ਇੱਥੇ ਆ ਕੇ ਸਾਰ ਨਹੀਂ ਲੈ ਰਿਹਾ। ਆਹ ਝੱਖੜ ਦੇ ਵਿੱਚ ਇੰਨਾ ਨੁਕਸਾਨ ਹੋਇਆ ਸੀ ਧੂਰੀ ਦਾ, ਇੱਕ ਵੀ ਬੰਦੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ ਸਾਡੇ ਵਪਾਰੀ ਵਰਗ ਪਿੱਛੇ। ਸੋ ਮੇਰੇ ਕਹਿਣ ਦਾ ਮਤਲਬ ਵੀ ਉਹਨਾਂ ਦਾ ਮਕਸਦ ਸਿਰਫ ਜਿੱਤਣਾ ਸੀਗਾ ਤੇ ਧੂਰੀ ਦੀ ਇਹ ਬਦਕਿਸਮਤੀ ਆ ਵੀ ਦੋ ਹਜ਼ਾਰ ਦੋ ਤੋਂ ਲੈ ਕੇ ਸਿਰਫ ਦੋ ਹਜ਼ਾਰ ਸਤਾਰਾਂ ਨੂੰ ਛੱਡ ਕੇ ਉਸ ਤੋਂ ਬਿਨਾਂ ਜਿੰਨੇ ਵੀ ਐਮਐਲਏ ਬਣੇ ਨੇ, ਉਹ ਸਾਰੇ ਬਾਹਰਲੇ ਬਣੇ ਨੇ। ਸੋ ਉਹਦਾ ਖਮਿਆਜ਼ਾ ਜਿਹੜਾ ਸਾਡੀ ਜਨਤਾ ਨੂੰ ਭੁਗਤਣਾ ਪੈਂਦਾ ਬਾਅਦ ਦੇ ਵਿੱਚ।
ਅਗਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਧੂਰੀ ਤੋਂ ਚੋਣ ਲੜਦੇ ਨੇ, ਕਿ ਉਹਨਾਂ ਦੇ ਬਰਾਬਰ ਚੋਣ ਲੜੀ ਜਾਵੇ?
ਹਾਂ ਹਾਂ ਬਿਲਕੁਲ, ਮੈਂ ਤਾਂ ਓਪਨਲੀ, ਮੈਂ ਤਾਂ ਇਹ ਸਾਰਿਆਂ ਦੇ ਓਪਨਲੀ ਕਹਿਣਾ ਮੈਂ ਤਾਂ ਹਮੇਸ਼ਾ ਇਹ, ਕਿਉਂਕਿ ਦੇਖੋ ਮੈਂ ਤਾਂ ਜੰਮਿਆ ਉਰੇ ਆ, ਮਰਨਾ ਉਰੇ ਆ, ਮੇਰੀ ਤਾਂ ਇਹ ਮਿੱਟੀ ਆ, ਮੈਂ ਇੱਥੋਂ ਕਿੱਥੇ ਜਾਣਾ। ਇਹ ਤਾਂ ਉਹ ਦੇਖਣ ਵੀ ਉਹਨਾਂ ਨੇ ਉਰੋਂ ਚੋਣ ਲੜਨੀ ਹੈ ਜਾਂ ਨਹੀਂ ਲੜਨੀ।